ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਦੇ ਵਿੱਚ ਇਮੀਗ੍ਰੈਂਟਸ ਦਾ ਫਿਊਚਰ ਕੀ ਆ, ਦੋ ਹਜ਼ਾਰ ਛੱਬੀ ਦੇ ਵਿੱਚ ਕੀ ਹੋਵੇਗਾ, ਦੋ ਹਜ਼ਾਰ ਪੱਚੀ ਦੇ ਵਿੱਚ ਕੀ ਕੀ ਕੁਝ ਹੋਇਆ, ਅੱਜ ਆਪਾਂ ਤੁਹਾਡੇ ਨਾਲ ਇਹ ਗੱਲ ਦੇ ਉੱਪਰ ਚਰਚਾ ਕਰਾਂਗੇ ਤੇ ਤੁਹਾਡੀ ਰਾਏ ਜਾਣਾਂਗੇ, ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਚ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਜ- ਜਿੰਨੇ ਵੀ ਆਪਣੇ ਇਮੀਗ੍ਰੈਂਟਸ ਆ, ਜਿਨ੍ਹਾਂ ਨੇ ਫਿੰਗਰ ਦਿੱਤੇ ਹੋਏ ਆ, ਬਾਇਓਮੈਟ੍ਰਿਕ ਹੋਏ ਹੋਏ ਆ, ਉਹਨਾਂ ਦਾ ਕੀ ਕਸੂਰ ਸੀ ਕਿ ਉਹਨਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਤੋਂ ਅਟਕਾਇਆ ਜਾ ਰਿਹਾ? ਉਹਨਾਂ ਨੂੰ ਟੀਆਰਸੀ ਕਾਰਡ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹਦੇ ਵਿੱਚ ਇਹ ਵੀ ਆ ਕਿ ਬਹੁਤ ਲੋਕਾਂ ਦੇ ਫਾਲਤੇ ਆਏ ਹੋਏ ਆ, ਐਸਆਈਐਸ ਆਏ ਹੋਏ ਆ, ਉਹਨਾਂ ਨੂੰ ਆਲਰੇਡੀ ਸਾਰਿਆਂ ਨੂੰ ਕੰਟਰੀ ਆਊਟ ਮਿਲ ਚੁੱਕਿਆ ਹੈ। ਉਹ ਇੱਕ ਸਾਈਡ ਦਾ ਵਿਸ਼ਾ ਹੋ ਗਿਆ, ਉਹਦੇ ਨਾਲ ਆਪਾਂ ਬਾਅਦ ਚ ਗੱਲ ਕਰਦੇ ਆ। ਪਰ ਜਿਹੜਾ ਇਸ ਟਾਈਮ ਦੇ ਉੱਤੇ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਉਹਦਾ ਕੀ ਕਸੂਰ ਆ ਉਹਨਾਂ ਦਾ, ਕਿ ਉਹਨਾਂ ਨੂੰ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਕਾਰਡ ਮਿਲੇਗਾ ਜਾਂ ਉਹਨਾਂ ਨੂੰ ਵੀ ਕੰਟਰੀ ਆਊਟ ਮਿਲੇਗੀ? ਇਹ ਵੀ ਹੁਣ ਇੱਕ ਗੰਭੀਰ ਸਮੱਸਿਆ ਬਣੀ ਆ ਇਸ ਟਾਈਮ ਦੇ ਉੱਪਰ, ਕਿਉਂਕਿ ਬਹੁਤ ਲੋਕ ਹੁਣ ਇਸ ਤਰ੍ਹਾਂ ਦੇ ਆ ਨਾ, ਜਿਨ੍ਹਾਂ ਨੇ ਆਪਣੇ ਬਾਇਓਮੈਟ੍ਰਿਕ ਦਿੱਤੇ, ਜੋ ਜੋ ਡਾਕੂਮੈਂਟ ਤੇ ਰਿਕੁਆਇਰਮੈਂਟ ਦੀ ਸਾਰੀ ਪੂਰੀ ਕੀਤੀ ਹੋਈ ਆ, ਫਿਰ ਤੋਂ ਕੋਈ ਨਾ ਕੋਈ ਪ੍ਰੋਬਲਮ ਆਈ, ਫਾਲਤੇ ਆਏ, ਉਹ ਵੀ ਉਹਨਾਂ ਨੇ ਸਬਮਿਟ ਕਰਤੇ ਤੇ ਉਸ ਤੋਂ ਬਾਅਦ ਛੇ ਛੇ ਮਹੀਨੇ ਹੋ ਚੁੱਕੇ ਆ, ਸੱਤ ਸੱਤ ਮਹੀਨੇ ਕੀ ਫਾਲਤੇ ਵੀ ਸਬਮਿਟ ਕਰਤੇ, ਪਰ ਹਜੇ ਤੱਕ ਉਹਨਾਂ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ ਕੀ ਹੋਏਗਾ ਉਹਨਾਂ ਨਾਲ, ਕੀ ਹੋਏਗਾ। ਸੋ ਇਹਦੇ ਬਾਰੇ ਬਹੁਤ ਹੀ ਜ਼ਿਆਦਾ ਲੋਕ ਪਰੇਸ਼ਾਨ ਹੋਏ ਹੋਏ ਆ। ਲੋਕਾਂ ਨੂੰ ਪੋਰਟਲ ਦੇ ਉੱਪਰ ਕਦੇ ਕੁਛ ਸ਼ੋ ਹੁੰਦਾ, ਕਦੇ ਕੁਛ ਸ਼ੋ ਹੁੰਦਾ। ਪਰ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਕੁਝ ਹੋਇਆ, ਬਹੁਤਾਤ ਦੇ ਵਿੱਚ ਲੋਕਾਂ ਨੂੰ ਕਾਰਡ ਵੀ ਰਿਸੀਵ ਹੋਇਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਤਿੰਨ ਲੱਖ ਸਤਾਸੀ ਹਜ਼ਾਰ ਲੋਕਾਂ ਨੂੰ ਕੇਸ ਰਿਜ਼ੋਲਵ ਕੀਤੇ ਆ AIMA ਨੇ ਦੋ ਹਜ਼ਾਰ ਪੱਚੀ ਦੇ ਵਿੱਚ, ਔਰ ਜਿਹਦੇ ਵਿੱਚੋਂ ਕਮ ਸੇ ਕਮ ਸੱਠ ਹਜ਼ਾਰ ਕੇਸ ਇੱਦਾਂ ਦੇ ਜਿਹੜੇ ਰਿਜੈਕਟ ਕੀਤੇ ਆ AIMA ਨੇ, ਪਰ ਉਹਦੇ ਵਿੱਚ ਉਹ ਲੋਕ ਨਹੀਂ ਜਿਨ੍ਹਾਂ ਨੂੰ ਹਜੇ ਤੱਕ ਕਾਰਡ ਨਹੀਂ ਮਿਲਿਆ, ਉਹ ਵਿੱਚ ਐਡ ਨਹੀਂ ਕੀਤੇ। ਇਹ ਸੱਠ ਹਜ਼ਾਰ ਕੇਸ ਆਲਰੇਡੀ ਉਹਨਾਂ ਨੇ ਰਿਜੈਕਟ ਕਰ ਦਿੱਤੇ ਆ। ਤੁਹਾਡੇ ਕੇਸ ਹਲੇ ਪੈਂਡਿੰਗ ਆ ਤੇ ਹੁਣ ਤੁਹਾਡਾ ਕੀ ਇੱਥੇ ਹੋਏਗਾ ਰੋਲ? ਕਿਉਂਕਿ ਸ- ਕਿਸੇ ਨੂੰ ਸਮਝ ਨਹੀਂ ਲੱਗਦੀ ਪਈ ਹੁਣ ਕਰੀਏ ਤਾਂ ਕਰੀਏ ਕੀ, AIMA ਸੁਣਦੀ ਨਹੀਂ ਪਈ ਤੇ ਹੁਣ ਅੱਗੇ ਕੀ ਕਰਨਾ ਉਹ ਸਮਝ ਨਹੀਂ ਲੱਗਦਾ ਪਿਆ ਕਿਸੇ ਨੂੰ ਵੀ। ਹੁਣ ਸਿਰਫ ਔਰ ਸਿਰਫ ਕੀ ਕਰਨਾ ਹੁੰਦਾ ਤੇ ਜਾਂ ਤੁਸੀਂ ਵੇਟ ਕਰੋ ਜਾਂ AIMA ਦੀ ਮੇਲ ਦੇ ਉੱਪਰ ਬਾਰ-ਬਾਰ ਆਪਣੀਆਂ ਈਮੇਲਸ ਛੱਡੋ, ਕੀ ਸਾਡਾ ਸਟੇਟਸ ਆ, ਕੀ ਨਹੀਂ, ਜਾਂ ਫਿਰ ਜਿੰਨੀਆਂ ਵੀ ਇੱਥੇ AIMA centre ਹੁੰਦੇ ਆ ਉਹਨਾਂ ਦੇ ਵਿੱਚ ਤੁਹਾਨੂੰ ਜਾਣਾ ਪਵੇਗਾ, ਧੱਕੇ ਖਾਣੇ ਪੈਣਗੇ। ਕੁੱਲ ਮਿਲਾ ਕੇ ਜਿਹੜਾ ਦੋ ਹਜ਼ਾਰ ਪੱਚੀ ਰਿਹਾ, ਉਹ ਇਮੀਗ੍ਰਾਂਟਸ ਦੇ ਲਈ ਧੱਕੇ ਖਾਣ ਦਾ ਹੀ ਰਿਹਾ, ਕਿਉਂਕਿ ਮਹਾਤਮਾ ਗਾਂਧੀ ਦੇ ਵਿੱਚ ਤੁਸੀਂ ਦੇਖ ਲਓ ਕਿੰਨੀਆਂ ਕਿੰਨੀਆਂ ਲਾਈਨਾਂ ਲੱਗੀਆਂ, ਵਕੀਲਾਂ ਦੇ ਸਾਹਮਣੇ ਤੁਸੀਂ ਦੇਖ ਲਓ ਕਿੰਨੀਆਂ ਕਿੰਨੀਆਂ ਲਾਈਨਾਂ ਲੱਗਦੀਆਂ, ਔਰ AIMA ਦੇ ਵਿੱਚ ਆਪਣਾ ਸਟੇਟਸ ਪਤਾ ਕਰਨ ਦੇ ਲਈ ਵੀ ਲੋਕ ਰਾਤਾਂ ਦੇ ਖੜੇ ਹੁੰਦੇ ਆ। ਸੋ ਕਹਿਣ ਦਾ ਮਤਲਬ ਕਿ ਬਹੁਤ ਲੋਕਾਂ ਨੂੰ ਹੁਣ ਧੱਕੇ ਮਿਲੇ ਆ ਦੋ ਹਜ਼ਾਰ ਪੱਚੀ ਦੇ ਵਿੱਚ। ਦੋ ਹਜ਼ਾਰ ਛੱਬੀ ਦੇ ਵਿੱਚ ਪਤਾ ਨਹੀਂ ਹੁਣ ਅੱਗੇ ਕੀ ਹੋਏਗਾ, ਕੀ ਨਹੀਂ ਹੋਏਗਾ। ਤੇ ਕਰ ਲਈਏ ਆਪਾਂ ਗੱਲ ਐਸ I S ਵਾਲਿਆਂ ਦੀ। ਐਸ I S ਵਾਲਿਆਂ ਨੂੰ ਕੰਟਰੀ ਆਊਟ ਦਿੱਤਾ ਹੋਇਆ, ਜਦ ਕਿ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਠੀਕ ਹੈ, ਐਸ I S ਲੱਗਦਾ ਹੁੰਦਾ ਕਿਸੇ ਨੇ ਪਿਛਲੀ ਕੰਟਰੀ 'ਚ ਕੋਈ ਕ੍ਰਾਈਮ ਕੀਤਾ ਹੁੰਦਾ, ਪਰ ਇਹ ਵਿਚਾਰੇ ਇਨੋਸੈਂਟ ਲੋਕ ਆ, ਇਮੀਗ੍ਰਾਂਟਸ, ਇਹਨਾਂ ਨੇ ਸਿਰਫ ਔਰ ਸਿਰਫ ਕ੍ਰਾਸਿੰਗ ਕੀਤੀ ਸੀ, ਕਿਉਂਕਿ ਪੁਰਤਗਾਲ ਨੇ ਪੇਪਰ ਖੁੱਲੇ ਕੀਤੇ, ਪੇਪਰ ਖੋਲੇ ਹੋਏ ਸੀਗੇ, ਰਸਤੇ ਖੋਲੇ ਸੀਗੇ ਪੁਰਤਗਾਲ ਨੇ। ਪੁਰਤਗਾਲ ਨੇ ਲੋਕਾਂ ਨੂੰ ਸੁਪਨੇ ਦਿਖਾਏ ਕਿ ਇੱਥੇ ਆਓ, ਕੰਮ ਕਰੋ ਸਾਡੀ ਕੰਟਰੀ 'ਚ ਰਹਿ ਕੇ, ਅਸੀਂ ਤੁਹਾਨੂੰ ਪੱਕੇ ਕਰਾਂਗੇ। ਸੋ ਲੋਕਾਂ ਨੇ ਉਹੀ ਸੁਪਨਿਆਂ ਦੇ ਚੱਲਦੇ ਚੱਲਦੇ ਸਾਰੀਆਂ ਕੰਟਰੀਆਂ ਨੂੰ ਛੱਡ ਕੇ ਇੱਥੇ ਆਏ। ਇੱਥੇ ਆਉਣ ਦੇ ਵਿੱਚ ਆਪਣੀ ਪਹਿਲ ਕਦਮੀ ਦਿਖਾਈ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ ਨੂੰ ਕਾਰਡ ਮਿਲਣ ਲੱਗੇ ਤੇ ਉਹਨਾਂ ਨੂੰ ਇਹ ਕਹਿ ਕੇ ਰਿਜੈਕਟ ਕਰ ਦਿੱਤਾ ਕਿ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚੋਂ ਆਏ ਆ, ਤੁਹਾਡਾ ਉੱਥੇ ਨਾਂ ਹੈ, ਜੋ ਕਿ ਇਹ ਸਹੀ ਨਹੀਂ ਹੈ। ਸਾਰਿਆਂ ਨਾਲ ਇੱਕ ਕਿਤੇ ਨਾ ਕਿਤੇ ਧੱਕਾ ਹੋ ਰਿਹਾ, ਤੁਹਾਨੂੰ ਸਾਰਿਆਂ ਨੂੰ ਵੀ ਹੀ ਪਤਾ ਆ। ਪਰ ਇਹਦੇ ਬਾਰੇ ਹਜੇ ਤੱਕ ਪ੍ਰੋਟੈਸਟ ਵੀ ਹੋ ਲਏ, ਕੋਈ ਵੀ ਅਪਡੇਟ ਨਹੀਂ ਆ ਰਹੀ। ਆ ਰਹੀ ਆ ਕਿ ਜੋ ਮੌਜੂਦਾ ਸਰਕਾਰ ਆ, ਉਹਦੇ ਨਾਲ ਇੱਕ ਸਹਿਯੋਗੀ ਪਾਰਟੀ ਆ ਉਹਦੀ ਸ਼ੇਗਾ, ਉਹ ਇੱਕ ਤੋਂ ਇੱਕ ਲਾਅ ਲੈ ਕੇ ਆ ਰਿਹਾ ਜਿਹਦੇ ਵਿੱਚ ਹਰ ਇੱਕ ਇਮੀਗ੍ਰੇਟਸ ਦੇ ਲਈ ਸਖਤੀ ਤੇ ਸਖਤੀ ਭਰੀ ਕਾਨੂੰਨ ਬਣਾ ਰਿਹਾ। ਤੇ ਹੁਣ ਇੱਕ ਲਾਅ ਫਿਰ ਤੋਂ ਚੇਂਜ ਕੀਤਾ ਜਾ ਰਿਹਾ ਹੈ ਕਿ ਇਮੀਗ੍ਰੇਸ਼ਨ ਪਾਲਿਸੀ ਨੂੰ ਲੈ ਕੇ, ਕਿ ਜਿਹਦੇ ਵਿੱਚ ਤੁਹਾਨੂੰ ਹਿਰਾਸਤ ਦੇ ਵਿੱਚ ਜ਼ਿਆਦਾ ਦਿਨ ਰੱਖਿਆ ਜਾਏਗਾ ਜਾਂ ਤੁਹਾਨੂੰ ਡਿਪੋਰਟ ਜਲਦੀ ਕੀਤਾ ਜਾਏਗਾ। ਇਹਦੇ ਲਈ ਵੀ ਗੱਲਾਂ ਬਾਤਾਂ ਚੱਲਦੀਆਂ ਪਈਆਂ, ਕਿਉਂਕਿ ਮੌਜੂਦਾ ਜੋ ਸਰਕਾਰ ਆ ਉਹ ਬਹੁਤ ਹੀ ਇਦਾਂ ਦੇ ਕਦਮ ਚੁੱਕ ਰਹੀ ਹੈ ਜਾਂ ਇਦਾਂ ਦੇ ਕਾਨੂੰਨ ਲੈ ਕੇ ਆ ਰਹੀ ਹੈ ਜਿਹਦੇ ਨਾਲ ਇਮੀਗ੍ਰਾਂਟਸ ਲਈ ਬਹੁਤ ਹੀ ਜ਼ਿਆਦਾ ਕਠਿਨਾਈਆਂ ਆ ਰਹੀਆਂ। ਔਰ ਉੱਥੇ ਹੀ ਹੁਣ ਆਪਾਂ ਦੇਖ ਲਈਏ ਕਿ ਜਿੰਨਾ ਗਰਾਊਂਡ ਜ਼ੀਰੋ ਦੀਆਂ ਰਿਪੋਰਟਾਂ ਹੈ, ਜਿਹੜੇ ਵੀ ਇੱਥੇ ਅਦਾਰੇ ਆ ਜਾਂ ਆਪਣੇ ਬੈਂਕ ਆਫ ਪੁਰਤਗਾਲ ਦੀਆਂ ਰਿਪੋਰਟਾਂ ਆ ਰਹੀਆਂ, ਜਾਂ ਫਿਰ ਇੱਥੇ ਬਿਜ਼ਨਸਮੈਨ ਆ, ਜਾਂ ਫਿਰ ਇੱਥੇ ਕੋਈ ਵੀ ਹੋਰ ਇਮੀਗ੍ਰੇਸ਼ਨ ਸਾਬਕਾ ਆਫੀਸਰ ਆ ਜਿਹੜੇ ਬਹੁਤ ਪਹਿਲਾਂ ਰਹਿ ਚੁੱਕੇ ਆ, ਉਹਨਾਂ ਦਾ ਮੰਨਣਾ ਇਹੀ ਆ ਕਿ ਆਪਾਂ ਇਮੀਗ੍ਰਾਂਟਸ ਤੋਂ ਬਿਨਾਂ ਕੁਝ ਵੀ ਨਹੀਂ ਹੈ ਔਰ ਇੱਥੇ ਦਿਨ ਪਰ ਦਿਨ ਕਾਮਿਆਂ ਦੀ ਗਿਣਤੀ ਘਟਦੀ ਜਾ ਰਹੀ ਹੈ, ਜਿਹਦੇ ਨਾਲ ਹੁਣ ਇਕਨੋਮੀ ਤੇ ਅਸਰ ਦਿਖਣਾ ਸਟਾਰਟ ਹੋ ਗਿਆ। ਤੁਹਾਨੂੰ ਪਤਾ ਹੈ ਕਿ ਆਪਣੀ ਜਿੰਨੇ ਵੀ ਆਪਣੇ ਇਮੀਗ੍ਰਾਂਟਸ ਆ, ਇਹਨਾਂ ਦੀ ਜੋ ਸੋਸ਼ਲ ਫੰਡ ਹੁੰਦੇ ਆ ਜਾਂ ਆਪਾਂ ਸੋਸ਼ਲ ਕੰਟਰੀਬਿਊਟ ਕਰਦੇ ਆ, ਇਹਨਾਂ ਦੇ ਵਿੱਚ ਤਿੰਨ ਪੁਆਇੰਟ ਕੁਛ ਮਿਲੀਅਨ ਦਾ ਇਹਨਾਂ ਨੂੰ ਪ੍ਰੋਫਿਟ ਹੋਇਆ, ਜਿਹਦੇ ਵਿੱਚ ਇਹਨਾਂ ਨੇ ਆਪਾਂ ਨੂੰ ਵਾਪਸ ਦੇ ਵਿੱਚ ਜਿਹੜੇ ਹੁਣ ਆਪਾਂ ਸੋਸ਼ਲ ਖਾਂਦੇ ਆ ਜਾਂ ਫੁੰਦੋ ਕਹਿ ਲਓ ਜਾਂ ਆਪਣੇ ਕੋਈ ਇਹਨਾਂ ਨੇ ਕੀਤਾ, ਉਹਦੇ ਵਿੱਚ ਸਿਰਫ ਤੀਜਾ ਹਿੱਸਾ ਹੀ ਆਪਣੇ ਨੂੰ ਵਾਪਸ ਦਿੱਤਾ। ਬਾਕੀ ਜਿਹੜੇ ਦੂਜੇ ਹਿੱਸੇ ਉਹ ਸਾਰੇ ਹੀ ਇਹਨਾਂ ਨੇ ਆਪਣੇ ਦੇਸ਼ ਦੀ ਭਲਾਈ ਦੇ ਲਈ, ਇੱਥੇ ਲੋਕਾਂ ਨੂੰ, ਬਜ਼ੁਰਗਾਂ ਨੂੰ ਪੈਨਸ਼ਨ ਦੇਣ ਦੇ ਲਈ ਜਾਂ ਹੋਰ ਕੰਮਾਂ ਕਾਰਾਂ ਦੇ ਵਿੱਚ ਵਰਤੇ ਆ। ਸੋ ਇਹਦਾ ਇਹ ਨਹੀਂ ਕਹਿ ਸਕਦੇ ਕਿ ਆਪਾਂ ਇਮੀਗ੍ਰਾਂਟਸ ਇਹਨਾਂ ਨੂੰ ਖਾਂਦੇ ਹੀ ਆ ਜਾਂ ਆਪਣੀ ਵਜ੍ਹਾ ਤੋਂ ਬਰਬਾਦ ਹੋਇਆ, ਪਰ ਆਪਾਂ ਬਹੁਤ ਹੀ ਜ਼ਿਆਦਾ ਕੰਟਰੀਬਿਊਟ ਕਰਦੇ ਆ। ਉਹ ਇਹਨਾਂ ਨੂੰ ਸਾਰਿਆਂ ਕੁਝ ਪਤਾ, ਪਰ ਸਰਕਾਰਾਂ ਨੂੰ ਇਸ ਟਾਈਮ ਰਾਜਨੀਤੀ ਦਿਖਦੀ ਪਈ ਆ, ਇਲੈਕਸ਼ਨਾਂ ਦਿਖਦੀਆਂ ਪਈਆਂ, ਸੋ ਉਹ ਉਹਨਾਂ ਦੇ ਉੱਪਰ ਫੋਕਸ ਕੀਤਾ ਹੋਇਆ। ਜਿੱਦਾਂ ਕਿ ਹੁਣ ਆਂਦਰੇ ਬਤੂਰਾ ਸਾਹਿਬ ਦਾ ਹੁਣ ਫਿਰ ਤੋਂ ਕੱਲ ਪਰਸੋਂ ਉਹਨਾਂ ਨੂੰ ਅਦਾਲਤ ਨੇ ਝਿੜਕ ਪਾਈ ਹੈ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਇਹ ਹੁਕਮ ਦੇ ਦਿੱਤਾ ਕਿ ਜਿੰਨੇ ਵੀ ਤੁਹਾਡੇ ਰੇਸਿਜ਼ਮ ਵਾਲੇ ਪੋਸਟਰ ਲੱਗੇ ਹੋਏ ਇਹਨਾਂ ਨੂੰ ਉਤਾਰ ਦਿਓ, ਕਿਉਂਕਿ ਆਂਦਰੇ ਬਤੂਰਾ ਸਾਹਿਬ ਨੇ ਇੱਕਦਮ ਇੰਨਾ ਕੁ ਜ਼ਿਆਦਾ ਰੇਸਿਜ਼ਮ ਫੈਲਾ ਦਿੱਤਾ ਪੁਰਤਗਾਲ ਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੇਗਾ ਇਹ। ਔਰ ਇਸ ਟਾਈਮ ਤੇ ਉਹ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਦੇ ਵਿੱਚ ਵੀ ਖੜੇ ਹੋਏ ਆ ਔਰ ਜਿਹੜੀਆਂ ਉਹਨਾਂ ਦੀ ਡਿਬੇਟਸ ਹੁੰਦੀਆਂ, ਸੋਚਣ ਵਾਲੀ ਗੱਲ ਇਹ ਆ ਕਿ ਉਹ ਸਭ ਤੋਂ ਜ਼ਿਆਦਾ ਦੇਖੀਆਂ ਜਾਣ ਵਾਲੀਆਂ ਟੀਵੀ ਸ਼ੋਅ ਦੇ ਉੱਪਰ ਸਭ ਤੋਂ ਜ਼ਿਆਦਾ ਲੋਕ ਉਹਨਾਂ ਨੂੰ ਦੇਖਦੇ ਆ। ਕਿਤੇ ਇਹ ਜਿਹੜੇ ਦੇਖਦੇ ਆ ਕਿਤੇ ਵੋਟਾਂ ਦੇ ਵਿੱਚ ਕਨਵਰਟ ਹੋ ਗਏ ਤਾਂ ਫਿਰ ਇਹ ਜਿੱਤ ਵੀ ਸਕਦੇ। ਜਿਹੜੇ ਅੰਕੜੇ ਆ ਰਹੇ ਆ ਵੀ ਜਿੱਤਣਾ ਨਹੀਂ, ਜਿੱਤਣਾ ਨਹੀਂ, ਅਗਰ ਜਿੱਤ ਗਏ ਤਾਂ ਫਿਰ ਬਿਲਕੁਲ ਹੀ ਪ੍ਰੋਬਲਮ ਹੋ ਜਾਏਗੀ ਇਮੀਗ੍ਰਾਂਟਸ ਦੇ ਲਈ। ਔਰ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਫਿਊਚਰ ਹੋਏਗਾ ਇਮੀਗ੍ਰਾਂਟਸ ਦਾ, ਉਹ ਲੋਕ ਆਪਣੇ ਆਪ ਛੱਡ ਛੱਡ ਕੇ ਚਲੇ ਜਾਣਗੇ ਪੁਰਤਗਾਲ ਨੂੰ। ਪੁਰਤਗਾਲ ਨੂੰ ਫਿਰ ਬੁਲਾਉਣਾ ਪਵੇਗਾ ਕਿ ਆਓ ਜੀ ਸਾਡੇ ਕੋਲ, ਸੈਲਰੀਆਂ ਵੀ ਵਧਣਗੀਆਂ, ਸਾਰਾ ਕੁਝ ਹੋਏਗਾ।
ਪਰ ਫਿਲਹਾਲ ਦੇ ਲਈ ਬਹੁਤ ਹੀ ਕਠਿਨਾਈਆਂ ਆ ਰਹੀਆਂ ਤੇ ਇਨ ਫਿਊਚਰ ਦੇ ਵਿੱਚ ਵੀ ਲਗਾਤਾਰ ਅਗਰ ਇਹੀ ਕੁਝ ਹੁੰਦਾ ਰਿਹਾ ਤਾਂ ਇਮੀਗ੍ਰਾਂਟਸ ਦਾ ਮੁੱਖ ਮੁੜ ਜਾਣਾ ਪੁਰਤਗਾਲ ਤੋਂ, ਜਿੱਥੇ ਸਾਰਿਆਂ ਦੀ ਪਸੰਦੀਦਾ ਕੰਟਰੀ ਹੁੰਦੀ ਸੀ ਪੁਰਤਗਾਲ। ਚਲੋ ਜੀ ਪੁਰਤਗਾਲ ਚਲੋ, ਕਿਉਂਕਿ ਈਜ਼ੀਲੀ ਪੇਪਰ ਮਿਲ ਜਾਂਦੇ ਆ, ਫੈਮਿਲੀ ਨੂੰ ਬੁਲਾ ਸਕਦੇ ਆਪਾਂ ਔਰ ਨੈਸ਼ਨੈਲਿਟੀ ਤੱਕ ਵੀ ਆਪਾਂ ਨੂੰ ਜਲਦੀ ਮਿਲ ਜਾਂਦੀ ਹੈ। ਸਾਰੇ ਚੀਜ਼ਾਂ ਆਪਾਂ ਤੋਂ ਖੋਹ ਲਈਆਂ ਔਰ ਹੁਣ ਆਪਾਂ ਸੇਮ ਟੂ ਸੇਮ ਬਸ, ਔਰ ਹੁਣ ਆਪਾਂ ਬਿਲਕੁਲ ਜ਼ੀਰੋ ਆ, ਤਾਂ ਕੋਈ ਵੀ ਨਹੀਂ ਚਾਹੇਗਾ ਕਿ ਆਪਾਂ ਇੱਥੇ ਆਣਾ। ਸੋ ਹੋਰ ਕੰਟਰੀਆਂ ਬਹੁਤ ਆ, ਹੋਰ ਰਸਤੇ ਬਹੁਤ ਆ। ਔਰ ਇਹਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੁਣ ਯੂਰਪੀਅਨ ਯੂਨੀਅਨ ਦੇ ਵਿੱਚ ਵੀ ਇੱਕ ਹੋਰ ਲਾਅ ਪਾਸ ਹੋ ਗਿਆ ਕਿ ਉੱਥੇ ਹੁਣ ਅਸਾਈਲਮ ਨੂੰ ਲੈ ਕੇ ਵੀ ਸਖਤੀ ਕੀਤੀ ਜਾ ਰਹੀ ਹੈ। ਜਿਹੜੀਆਂ ਕੰਟਰੀਆਂ ਹੋਰ ਵੀ ਆ, ਸਤਾਈ ਅਠਾਈ ਕੰਟਰੀਆਂ, ਇਹਨਾਂ ਦੇ ਵਿੱਚ ਹੁਣ ਆਪਾਂ ਨੂੰ ਨੈਸ਼ ਅਸਾਈਲਮ ਨਹੀਂ ਮਿਲੇਗੀ, ਇਹਦੇ ਲਈ ਵੀ ਹੁਣ ਪ੍ਰੋਬਲਮ ਆਏਗੀ। ਸੋ ਦਿਨ ਪ ਦਿਨ ਸਖਤੀਆਂ ਵੱਧਦੀਆਂ ਜਾ ਰਹੀਆਂ, ਪਰ ਪੁਰਤਗਾਲ ਦੇ ਵਿੱਚ ਤਾਂ ਹੱਦ ਤੋਂ ਪਾਰ ਹੋਇਆ ਪਿਆ ਕੰਮ। ਪੁਲਿਸ ਦੀਆਂ ਰੇਡਸ ਵੀ ਕਿੰਨੀਆਂ ਹੋ ਰਹੀਆਂ, ਸਾਰਿਆਂ ਸਾਰਾ ਕੁਝ ਪਤਾ ਤੁਹਾਨੂੰ ਕੀ ਕੁਝ ਹੋ ਰਿਹਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਜੋਕ ਰਹਿ ਰਿਹਾ ਉਹ ਕਹੇਗਾ, ਆਪਣੇ ਕਿਸੇ ਰਿਸ਼ਤੇਦਾਰ ਨੂੰ ਕਹੇਗਾ ਕਿ ਆਓ ਜੀ ਪੁਰਤਗਾਲ ਆਓ, ਕਿਉਂਕਿ ਹੁਣ ਪਹਿਲਾਂ ਵਾਲੀ ਗੱਲ ਪੁਰਤਗਾਲ ਦੇ ਵਿੱਚ ਨਹੀਂ ਰਹੀ। ਦੋ ਹਜ਼ਾਰ ਛੱਬੀ ਦੇ ਵਿੱਚ ਮੈਂ ਤਾਂ ਅਰਦਾਸ ਇਹੀ ਕਰਦਾ ਕਿ ਚੜ੍ਹਦੀ ਕਲਾ ਆਵੇ, ਪਰ ਜਿੱਦਾਂ ਦੇ ਹਾਲਾਤ ਚੱਲਦੇ ਪਏ ਲੱਗਦਾ ਨਹੀਂ ਕਿ ਕੋਈ ਸੁੱਖ ਦਾ ਸਾਹ ਮਿਲੇਗਾ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਇਸ ਦੇ ਬਾਰੇ 'ਚ ਦੋ ਹਜ਼ਾਰ ਪੱਚੀ ਜਿਹੜਾ ਨਿਕਲਿਆ, ਇਹਦੇ ਬਾਰੇ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਤੁਸੀਂ ਕੀ ਮਹਿਸੂਸ ਕੀਤਾ ਕਿ ਤੁਸੀਂ ਇੱਥੇ ਰਹਿਣਾ ਪਸੰਦ ਕਰੋਗੇ ਜਾਂ ਨਹੀਂ, ਜਾਂ ਤੁਸੀਂ ਹੋਰ ਨੂੰ ਬੁਲਾਉਣਾ ਪਸੰਦ ਕਰੋਗੇ? ਕੀ ਤੁਸੀਂ ਖੋਇਆ, ਕੀ ਪਾਇਆ ਇੱਥੇ, ਕੀ ਤੁਹਾਨੂੰ ਬੈਨੀਫਿਟ ਹੋਇਆ, ਸਾਰਾ ਕੁਝ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ। ਤੇ ਤੁਸੀਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ, ਆਪਣੀ ਤੁਹਾਡੇ ਦਿਲ ਦੀ ਰਾਏ ਕੀ ਆ ਔਰ ਤੁਹਾਡੇ ਆਸ-ਪਾਸ ਕੀ ਹੋ ਰਿਹਾ, ਜ਼ਰੂਰ ਕਮੈਂਟ ਕਰਿਓ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਹਰ ਇੱਕ ਇਮੀਗ੍ਰਾਂਟਸ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਆਪਾਂ ਉਹਦੀ ਰਾਏ ਜਾਣ ਸਕੀਏ, ਉਹਦੇ ਦਿਲ ਦੇ ਵਿੱਚ ਕੀ ਚੱਲਦਾ ਪਿਆ ਇਸ ਟਾਈਮ ਦੇ ਉੱਪਰ ਫਿਊਚਰ ਨੂੰ ਲੈ ਕੇ ਇਮੀਗ੍ਰਾਂਟਸ ਦੇ। ਬਾਕੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.